ਹਲਕਾ GURUHARSAHAI ਦੇ ਪਿੰਡ ਖੈਰੇ ਕੇ ਵਤਾੜ ਦਾ ਨੌਜਵਾਨ ਕਿਸਾਨ ਹਰ ਰੋਜ਼ ਵਾਂਗੂ ਆਪਣੇ ਖੇਤਾਂ ਦੇ ਵਿੱਚ ਖੇਤੀ ਕਰਨ ਲਈ ਜਾਂਦਾ ਹੈ, ਪਰ ਚਾਰ ਦਿਨ ਪਹਿਲਾਂ ਜਦੋਂ ਖੇਤਾਂ ਦੇ ਵਿੱਚ ਗਿਆ ਤਾਂ ਘਰ ਵਾਪਸ ਨਹੀਂ ਪਰਤਿਆ। ਤਾਂ ਬੀਐਸਐਫ ਦੇ ਵੱਲੋਂ ਪਰਿਵਾਰ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਤੁਹਾਡਾ ਮੁੰਡਾ ਹਾਜ਼ਰੀ ਵਾਪਸੀ ਵਾਲੀ ਲਗਾ ਕੇ ਨਹੀਂ ਗਿਆ। ਉਸ ਤੋਂ ਬਾਅਦ ਭਾਲ ਕੀਤੀ ਜਾਂਦੀ ਹੈ, ਰਾਤ ਦਾ ਸਮਾਂ ਹੁੰਦਾ ਤੇ ਜਦ ਦੇਖਿਆ ਜਾਂਦਾ ਉਸ ਦੀਆਂ ਪੈੜਾਂ ਜਿਹੜੀਆਂ ਨੇ ਉਹ ਪਾਕਿਸਤਾਨ ਵਾਲੇ ਪਾਸੇ ਜਾਂਦੀਆਂ ਜ਼ਰੂਰ ਦਿਖਾਈ ਦਿੱਤੀਆਂ। ਚਾਰ ਦਿਨ ਦਾ ਵਕਫਾ ਬੀਤਲ ਗਿਆ, ਹਾਲੇ ਤੱਕ ਪਰਿਵਾਰ ਦੇ ਵਿੱਚ ਉਹ ਬੱਚਾ ਵਾਪਸ ਨਹੀਂ ਪਹੁੰਚਿਆ। ਅੰਮ੍ਰਿਤਪਾਲ ਦੇ ਘਰ ਦੇ ਬਾਹਰ ਹੈਗੇ ਆ, ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਸੇ ਘਰ ਦੇ ਵਿੱਚ ਅੰਮ੍ਰਿਤਪਾਲ ਹਰ ਰੋਜ਼ ਆਪਦੇ ਕੰਮਕਾਜ ਲਈ ਇਸੇ ਘਰ ਤੋਂ ਨਿਕਲ ਕੇ ਖੇਤਾਂ ਲਈ ਜਾਂਦਾ ਸੀ, ਤਾਰੋ ਪਾਰ ਖੇਤੀ ਕਰਨ ਲਈ ਜਾਂਦਾ ਸੀ। ਪਰ ਚਾਰ ਦਿਨ ਪਹਿਲਾਂ ਜਦ ਅੰਮ੍ਰਿਤਪਾਲ ਇਸੇ ਘਰ ਦੇ ਵਿੱਚੋਂ ਗਿਆ ਤਾਂ ਵਾਪਸ ਨਹੀਂ ਪਰਤਿਆ, ਜਿਸ ਨੂੰ ਲੈ ਕੇ ਇਸ ਪਿੰਡ ਦੇ ਨੌਜਵਾਨ, ਆਸ-ਪਾਸ ਪਿੰਡਾਂ ਦੇ ਲੋਕ ਅੱਜ ਪਰਿਵਾਰ ਦੇ ਵਿੱਚ ਇਕੱਠੇ ਹੋਏ ਆ। ਅੰਮ੍ਰਿਤਪਾਲ ਦੇ ਪਰਿਵਾਰ ਦੇ ਵਿੱਚ ਦੱਸ ਦਿੰਦਾ, ਅੰਮ੍ਰਿਤਪਾਲ ਬਾਰੇ ਦੋ ਭੈਣ ਭਰਾ ਨੇ, ਇੱਕ ਛੋਟੀ ਭੈਣ ਹੈ, ਅੰਮ੍ਰਿਤ ਵਿਆਹਿਆ ਹੋਇਆ ਸੀ, ਇੱਕ ਪੰਜ ਮਹੀਨੇ ਦਾ ਛੋਟਾ ਬੱਚਾ ਹੈ। ਪਰਿਵਾਰ ਦੇ ਵਿੱਚ ਅੱਜ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਪਹੁੰਚੇ ਹੋਏ ਆ, ਪਰ ਲਗਾਤਾਰ ਬੀਐਸਐਫ ਨੇ ਪਾਕਿਸਤਾਨ ਰੇਂਜਰਾਂ ਦੇ ਨਾਲ ਸੰਪਰਕ ਜ਼ਰੂਰ ਬਣਾਇਆ ਹੋਇਆ ਹੈ ਕਿ ਅੰਮ੍ਰਿਤਪਾਲ ਵਾਪਸ ਆ ਚੁੱਕੇ। ਅੰਮ੍ਰਿਤਪਾਲ ਦੇ ਫਾਦਰ ਹੋਰਾਂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਇਹ ਵੀ ਗੱਲ ਕਹੀ ਹੈ ਵੀ ਬੀਐਸਐਫ ਨੇ ਸਾਡੀ ਮਦਦ ਕੀਤੀ ਹੈ, ਰੇਂਜਰਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਇੰਨੀ ਗੱਲ ਕਹੀ ਹੈ, ਪੈੜਾਂ ਜ਼ਰੂਰ ਉੱਧਰ ਆਈਆਂ ਪਰ ਸਾਡੇ ਕੋਲ ਹਾਲੇ ਤੱਕ ਅੰਮ੍ਰਿਤਪਾਲ ਬਰਾਮਦ ਨਹੀਂ ਹੋਇਆ। ਜਿਸ ਤੋਂ ਬਾਅਦ ਅੰਮ੍ਰਿਤਪਾਲ ਦੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਟੈਨਸ਼ਨ ਹੈ ਤੇ ਪਰਿਵਾਰ ਦੇ ਵੱਲੋਂ ਅੱਜ ਗੁਹਾਰ ਲਗਾਈ ਗਈ ਹੈ ਪੰਜਾਬ ਸਰਕਾਰ ਤੱਕ, ਕੇਂਦਰ ਸਰਕਾਰ ਤੱਕ ਕਿ ਅੰਮ੍ਰਿਤਪਾਲ ਨੂੰ ਜਲਦ ਤੋਂ ਜਲਦ ਇਸੇ ਘਰ ਦੇ ਵਿੱਚ, ਇਸੇ ਪਰਿਵਾਰ ਦੇ ਵਿੱਚ ਵਾਪਸ ਭੇਜ ਦਿੱਤਾ ਜਾਵੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।
Amandeep Kaur.
ਜੀ ਭੈਣ ਜੀ, ਕੀ ਗੱਲ ਹੋਈ ਆ ਉੱਥੇ ਜੋ?
ਕੋਈ ਵੀ ਚੰਗੇ ਭਲੇ ਹਰ ਰੂਟੀਨ ਤਰ੍ਹਾਂ ਹਰ ਰੋਜ਼ ਕਿਵੇਂ ਜਾਂਦੇ ਸੀ ਉਸ ਤਰ੍ਹਾਂ ਹੀ ਗਏ ਘਰੋਂ।
ਜੀ।
ਹਾਂਜੀ।
ਪਹਿਲਾਂ ਵੀ ਇਕੱਲੇ ਜਾਂਦੇ ਸੀ ਖੇਤ?
ਹਾਂਜੀ, ਇਕੱਲੇ ਜਾਂਦੇ ਸੀ।
ਕੋਈ ਉਸ ਦਿਨ ਕੋਈ ਅ, ਇਹੋ ਜਿਹੀ ਗੱਲ ਹੋਈ ਹੋਵੇ ਜਾਂ ਕੋਈ ਲੜਾਈ ਝਗੜਾ ਜਾਂ ਤੁਹਾਨੂੰ ਐ ਲੱਗਿਆ ਹੋਵੇ ਕਿਸੇ ਗੱਲ ਤੋਂ?
ਨਹੀਂ, ਐਸੀ ਕੋਈ ਗੱਲ ਨਹੀਂ, ਵੈਸੇ ਲੜਾਈ ਝਗੜੇ ਤਾਂ ਹਰ ਘਰ 'ਚ ਹੀ ਹੁੰਦੇ ਆ।
ਹਾਂ।
ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਬੀਐਸਐਫ ਨੇ ਫੋਨ ਕੀਤਾ ਪੰਜ ਵਜੇ ਕਿ ਤੁਹਾਡਾ ਬੰਦਾ ਜੇ ਘਰੇ ਆ ਗਿਆ ਤਾਂ ਵਾਪਸੀ ਸਾਈਨ ਕਰਕੇ ਜਾਵੇ।
ਅੱਛਾ ਜੀ।
ਜੀ।
ਹਾਂਜੀ।
ਪਰ ਨਹੀਂ ਆਏ ਸੀ ਘਰੇ? ਇਹ ਕਿੰਨੇ ਦਿਨ ਹੋ ਚੁੱਕੇ ਆ?
ਨਹੀਂ, ਕੋਈ ਨਹੀਂ। ਇਹਨੂੰ ਪੰਜ ਦਿਨ ਹੋ ਗਏ।
ਪੰਜ ਦਿਨ ਹੋ ਗਏ।
ਕੀ ਮੰਗ ਹੈ?
ਕੀ ਮੰਗ ਕਰਦੇ ਹੋ?
ਮੰਗ ਇੱਕੋ ਹੀ ਕਿ ਮੇਰਾ ਛੋਟਾ ਜਿਹਾ ਬੱਚਾ ਘਰੇ ਆਉਣੇ ਚਾਹੀਦੇ ਆ।
ਕਿੰਨੇ ਚਿਰ ਦਾ ਬੱਚਾ?
ਪੰਜ ਮਹੀਨਿਆਂ ਦਾ।
ਤਾਂ ਪਿੰਡ ਪਹੁੰਚਿਆ ਹੋਇਆ ਵਾ।
ਪੁੱਤਰ, ਕੋਈ ਭੇਤ ਨਹੀਂ ਸਾਨੂੰ ਦੇ, ਸਾਡਾ ਤਾਂ ਪੁੱਤਰ ਆਉਣਾ ਚਾਹੀਦਾ।
ਹੂੰ।
ਸਾਡਾ ਤਾਂ ਲੜਕਾ ਕਰੇ, ਸਾਡੀ ਕਿਸੇ ਨਹੀਂ ਸੁਣੀ ਗਿਆ, ਚਾਰ ਦਿਨ ਹੋ ਗਏ ਨੇ।
ਕਿੰਨੇ ਦਿਨ ਹੋ ਗਏ ਗਏ ਨੂੰ?
ਅਸੀਂ ਪੰਜ ਦਿਨ ਹੋ ਗਏ ਗਏ।
ਕਿੱਦਾਂ ਕਿੱਦਾਂ ਗਿਆ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤਾਂ ਉੱਤੇ ਹੀ ਫੋਨ ਹੈ, ਸਾਨੂੰ ਕੋਈ ਪਤਾ ਨਹੀਂ ਲੱਗਾ।
ਹੂੰ। ਨਹੀਂ।
ਘਰੋਂ ਤਾਂ ਖੇਤੀ ਕਰਨ ਗਿਆ ਸੀ।
ਅੱਛਾ ਜੀ।
ਪਾਣੀ ਲਾਈ ਰੱਖਿਆ, ਮੋਟਰਾਂ ਚਲਾਈ ਰੱਖੀਆਂ, ਸਾਰਾ ਦਿਨ ਕੰਮ ਕੀਤਾ ਉੱਥੇ, ਸ਼ਾਮ ਨੂੰ ਵਾਪਸ ਨਹੀਂ ਆਇਆ।
ਜੀ। ਹੂੰ।
ਸਰਹੱਦ ਤੇ ਪੈਲੀ ਸੀ, ਬਾਰਡਰ ਤੇ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਕੋਈ ਭਾਲ ਕੀਤੀ ਜਾਂ ਅ, ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਉਹ ਤਾਂ ਮੈਨੂੰ ਕੋਈ ਪਤਾ ਨਹੀਂ, ਮੇਰਾ ਤਾਂ ਪੁੱਤਰ ਆਉਣਾ ਚਾਹੀਦਾ। ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ,
ਸਾਡੀ ਮਦਦ ਕਰੋ, ਸਰਕਾਰ ਸਾਡੀ ਮਦਦ ਕਰੇ।
ਕੋਈ ਮੈਨੂੰ ਨਹੀਂ ਪਤਾ।
ਜੀ।
ਅਸੀਂ ਕਹਿਣਾ ਚਾਹੁੰਦੇ ਵੀ ਸਾਡੀ ਮੰਗ ਹੈ ਵੀ ਸਾਡਾ ਬੇਟਾ ਵਾਪਸ ਆਉਣਾ ਚਾਹੀਦਾ।
ਹੂੰ ਕਿੰਨੇ ਦਿਨ ਹੋ ਗਏ ਅੱਜ ਘਰੋਂ ਗਏ ਨੂੰ?
ਪੰਜ ਦਿਨ ਹੋ ਗਏ, ਸ਼ਨੀਵਾਰ ਦੇ ਗਏ ਨੇ।
ਕਿੰਨਾ ਸਮਾਂ ਹੋ ਗਿਆ ਪਿਛਲਾ ਜਿ- ਅਹ ਜਦੋਂ ਦਾ ਖੇਤ ਕੰਮ ਕਰਨ ਜਾਂਦੇ ਸੀ?
ਸਾਨੂੰ ਦੋ ਹਜ਼ਾਰ ਚਾਰ ਦੇ ਅਸੀਂ ਆਏ ਹੋਏ ਹਾਂ।
ਅੱਛਾ ਜੀ।
ਅਸੀਂ ਉਹ ਜਦੋਂ ਤੋਂ ਜਵਾਨ ਹੋਇਆ ਉਸ ਤੋਂ ਉਦੋਂ ਦਾ ਜਾਂਦਾ ਕੰਮ, ਵੀਹ ਸਾਲ ਹੋ ਚੱਲੇ ਨੇ ਉਹਨੂੰ ਖੇਤੀ, ਛੇ ਸਾਲ ਤੋਂ ਉਹਨੂੰ ਇਕੱਲੇ ਨੂੰ ਹੋ ਚੱਲੇ ਖੇਤੀ ਕਰਦੇ ਨੂੰ, ਉਹਦੇ ਪਾਪਾ ਨਾਲ ਨਹੀਂ ਜਾਂਦੇ ਗੇ, ਇਕੱਲਾ ਕਰਦਾ ਖੇਤੀ।
ਕਿੰਨੀ ਜ਼ਮੀਨ ਉਧਰ ਤੁਹਾਡੀ ਤਾਰਾਂ ਤੋਂ ਪਾਰ?
ਅੱਠ ਕਿੱਲੇ।
ਸਾਰੀ ਉਧਰ?
ਹਾਂਜੀ, ਉੱਧਰ ਆ ਸਾਡੀ ਜ਼ਮੀਨ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਕਰਦੇ ਵੀ ਸਾਡਾ ਬੇਟਾ ਵਾ ਜਲਦੀ ਤੋਂ ਜਲਦੀ ਵਾਪਸ ਆਉਣਾ ਚਾਹੀਦਾ। ਸਾਡਾ ਛੋਟਾ ਜਿਹਾ ਬੱਚਾ ਹੈ।
ਕੀ ਨਾਮ ਤੁਹਾਡਾ?
ਅਮਨਦੀਪ ਕੌਰ।
ਤੁਸੀਂ ਮਾਤਾ ਹੋ?
ਹਾਂਜੀ, ਮੈਂ ਉਹਨਾਂ ਦੀ ਮਾਤਾ।
ਕਿੰਨੇ ਬੇਟੇ ਆ ਤੁਹਾਡੇ?
ਸਾਡਾ ਇੱਕ ਬੇਟਾ ਹੈ, ਇੱਕ ਬੇਟੀ। ਬੇਟਾ ਵੱਡਾ ਹੈ, ਬੇਟੀ ਛੋਟੀ।
ਘਟਨਾ ਹੋਈ।
ਅਸੀਂ ਆਪਣੇ ਪਿੰਡ ਵੱਲੋਂ, ਖੈਰੇ ਕੇ ਉਤਾੜ ਵੱਲੋਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪਹਿਲੇ ਦਿਨ ਤੋਂ ਜਿਸ ਟਾਈਮ ਤੱਕ ਅਸੀਂ ਉੱਥੇ ਪਹੁੰਚੇ ਹਾਂ, ਪਤਾ ਲੱਗਿਆ ਬਾਰਡਰ ਤੇ ਬੀਐਸਐਫ ਨੇ ਸਾਨੂੰ ਨਾ ਸਿਰ ਤੋਂ ਉੱਚਾ ਮਤਲਬ ਸਾਥ ਦਿੱਤਾ। ਸਾਰੀ ਬੀਐਸਐਫ ਜਾ ਕੇ ਬੱਚੇ ਦੀ ਭਾਲ ਵਾਸਤੇ, ਪਰ ਸਾਨੂੰ ਅੱਗੋਂ ਉਹਨਾਂ ਤੋਂ ਰੇਂਜਰਾਂ ਤੋਂ ਇਨਕੁਆਰੀ ਮਿਲੀ ਏ, ਇਨਕੁਆਰੀ ਵੀ ਬੱਚਾ ਜੇ ਆਇਆ ਵੀ ਇਹ ਸਾਡੇ ਹੱਥ ਨਹੀਂ ਲੱਗਿਆ। ਅਸੀਂ ਆਦੇ ਇਸ ਭਰਾ ਦੇ ਨਾਲ ਖੜ੍ਹੇ ਹਾਂ ਹਰ ਵੇਲੇ ਚੌਵੀ ਘੰਟੇ, ਤੇ ਸਾਨੂੰ ਤਾਂ ਇਹ ਉਮੀਦ ਹੈ ਪੂਰੀ ਕਿ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਅਸੀਂ ਆਦੇ ਭਤੀਜੇ ਨੂੰ ਲੱਭ ਕੇ ਤੇ ਇੱਥੇ ਆਦੇ ਘਰ ਲੈ ਆਈਏ। ਤੇ ਨਾਲੇ ਸਰਕਾਰ ਨੂੰ ਬੇਨਤੀ ਉਸ ਤੋਂ ਵੱਧ ਕਰਨੇ ਆ, ਜਿਸ ਤਰ੍ਹਾਂ ਵੀ ਕਵੇ ਅਸੀਂ ਇਹਦੇ ਨਾਲ ਦਿਨ ਰਾਤ ਨਾਲ ਖੜ੍ਹੇ ਹਾਂ, ਤਿਆਰ ਹਰ ਵੇਲੇ ਜਾਣ ਵਾਸਤੇ।
ਸਾਡੀ ਸੈਂਟਰ ਸਰਕਾਰ ਨੂੰ ਬੇਨਤੀ ਆ, ਜਲਦ ਤੋਂ ਜਲਦ ਜਿਹੜਾ ਸਾਡਾ ਕਿਸਾਨ ਹੈ, ਜਲਦ ਤੋਂ ਜਲਦ ਜਿਹੜਾ ਤਾਲਮੇਲ ਕਰਕੇ ਪਾਕਿਸਤਾਨ ਨਾਲ ਜਿਹੜਾ ਸਾਡਾ ਬੱਚਾ ਜਿਹੜਾ ਵਾਪਸ ਲਿਆਂਦਾ ਜਾਵੇ। ਸਾਡੀ ਮਾਨ ਸਰਕਾਰ ਨੂੰ ਵੀ ਬੇਨਤੀ ਆ, ਸੈਂਟਰ ਸਰਕਾਰ ਨੂੰ ਵੀ, ਗਵਰਨਰ ਸਾਹਿਬ ਨੂੰ ਵੀ, ਰਾਜਨਾਥ ਰਾਜਨਾਥ ਨੂੰ ਵੀ, ਆਪਣੇ ਅਮਿਤ ਸ਼ਾਹ ਨੂੰ ਵੀ ਬੇਨਤੀ ਆ ਵੀ ਜਿਹੜਾ ਸਾਡਾ ਕਿਸਾਨ ਜਿਹੜਾ ਜਲਦ ਤੋਂ ਜਲਦ ਜਿਹੜਾ ਸਾਡਾ ਕਿਸਾਨ ਵਾਪਸ ਕੀਤਾ ਜਾਵੇ। ਸਾਡੇ ਸਾਰੇ ਹੀ ਕਿਸਾਨ ਆਪਣੇ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਆਪਣੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਜਿਹੜਾ ਸਾਡਾ ਕਿਸਾਨ ਜਲਦੀ ਵਾਪਸ ਕੀਤਾ ਜਾਵੇ। ਧੰਨਵਾਦ।
ਬੜੀ ਹੀ ਮੰਦਭਾਗੀ ਔਰ ਦੁਖਦਾਈ ਘਟਨਾ ਹੈ। ਇੱਕੀ ਸਾਲ ਦਾ ਨੌਜਵਾਨ, ਬੜਾ ਮਿਹਨਤਕਸ਼, ਬੜਾ ਹੀ ਮਿਹਨਤ ਕਰਕੇ ਪਰਿਵਾਰ ਨੂੰ ਪਾਲਣ ਵਾਲਾ, ਔਰ ਜਿਵੇਂ ਸਰਦਾਰ ਜੁਗਰਾਜ ਸਿੰਘ ਜੀ ਦੱਸ ਰਹੇ ਹੈ ਕਿ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਦੇ ਸਿਰ ਤੇ ਉਹ ਖੇਤੀ ਕਰਦਾ ਸੀ, ਖੇਤ ਵੀ ਨਹੀਂ ਗਏ। ਉਹਦਾ ਇਸ ਤਰ੍ਹਾਂ ਚ- ਅ, ਗਵਾਚ ਜਾਣਾ ਜਾਂ ਤਾਰ ਲੰਘ ਜਾਣਾ ਬੜੀ ਮੰਦਭਾਗੀ ਘਟਨਾ ਹੈ।
ਔਰ ਸਾਰਾ ਇਸ ਟਾਈਮ ਹਾਲੇ ਤੱਕ ਪ੍ਰਸ਼ਾਸਨ ਆ ਜਿਹੜਾ ਉਹ ਬੜੇ ਆਪਦੇ ਜ਼ੋਰ ਨਾਲ ਲੱਗਿਆ ਹੋਇਆ ਕਿ ਉਹ ਲੱਭ ਲ- ਉਹ ਲੱਭਿਆ ਜਾ ਸਕੇ। ਪਰ ਹੁਣ ਅ, ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਟੱਚ 'ਚ ਨੇ। ਉਹਨਾਂ ਨੇ ਵਿਸ਼ਵਾਸ ਦਵਾ ਕੇ ਮੈਨੂੰ ਵੀ ਇੱਥੇ ਭੇਜਿਆ ਕਿ ਪਰਿਵਾਰ ਦੀ ਹਰ ਪੱਖੋਂ ਹਰ ਸੰਭਵ ਮਦਦ ਕੀਤੀ ਜਾਊਗੀ, ਚਾਹੇ ਅ, ਪਰਿਵਾਰ ਨੂੰ ਉੱਥੇ ਹੋਮ ਮਿਨਿਸਟਰ ਸਾਹਿਬ ਕੋਲ ਜਾਂ ਕਿਤੇ ਵੀ ਲੈ ਕੇ ਜਾ ਜੇ ਜਾਣਾ ਪਿਆ ਤਾਂ ਲੈ ਕੇ ਜਾਣਗੇ ਔਰ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਬੱਚਾ ਇਹਨਾਂ ਨੂੰ ਵਾਪਸ ਲਿਆ ਕੇ ਦਿੱਤਾ ਜਾਏਗਾ।
ਕਾਰਵਾਈ ਕੀਤੀ ਜਾਏ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਸ ਟਾਈਮ ਪਰਿਵਾਰ ਤੇ ਬਹੁਤ ਬਹੁਤ ਦੁੱਖ ਦੀ ਘੜੀ ਏ। ਬੱਚਾ ਤਾਂ ਇੱਕ ਘੰਟਾ ਵੀ ਜਿਹੜਾ ਘਰੇ ਨਾ ਆਵੇ ਤਾਂ ਮਾਂ ਨੂੰ ਕੁਝ ਹੋਣ ਲੱਗ ਪੈਂਦਾ ਵੀ ਮੇਰਾ ਬੇਟਾ ਕਿੱਥੇ ਗਿਆ। ਹੁਣ ਹਰ ਟਾਈਮ, ਹਰ ਪਲ, ਇੱਕ ਇੱਕ ਮਿੰਟ ਜਿਹੜਾ ਉਹ ਵੱਢ ਕੇ ਖਾ ਰਿਹਾ ਔਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਵੇਂ ਕਿ ਲੜਕੇ ਦੇ ਫਾਦਰ ਸਾਹਿਬ ਨੇ, ਸਰਦਾਰ ਯੁਵਰਾਜ ਸਿੰਘ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਸਾਰੀ ਗੱਲ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਬਹੁਤ ਸਿਰ ਕੱਢ ਇੱਥੋਂ ਦੇ ਸਾਰੇ ਇਲਾਕੇ ਦੇ, ਇਹ ਹਲਕਾ ਗੁਰੂ ਸਾਹਿਬ ਪੈ ਜਾਂਦਾ ਪਿੰਡ ਖਾਰੇ ਖੈਰੇ ਕੀ ਉਤਾੜ, ਔਰ ਇਹ ਬੜੇ ਸਿਰ ਕੱਢ ਆਗੂ ਨੇ ਇੱਥੋਂ ਦੇ ਕਿਸਾਨ ਯੂਨੀਅਨ ਦੇ ਵੀ। ਅੱਜ ਤੁਸੀਂ ਵੇਖੋ ਸਾਰਾ ਪਿੰਡ ਅੱਜ ਇਕੱਠਾ ਹੈ ਔਰ ਇੱਕ ਪਿੰਡ ਨਹੀਂ, ਚਾਰ ਪੰਜ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਔਰ ਸਾਰਾ ਇਲਾਕਾ ਇਹਨਾਂ ਦੇ ਨਾਲ ਖੜ੍ਹਿਆ ਕਿ ਇਹਨਾਂ ਨੇ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਖੜ੍ਹੇ ਰਹੇ ਨੇ। ਤਾਂ ਮੈਂ ਜਦੋਂ ਸਰਦਾਰ ਸਾਹਿਬ ਮੇਰੇ ਕੋਲ ਆਏ ਪਰਸੋਂ ਸ਼ਾਮ ਨੂੰ, ਮੈਂ ਨਾਲ ਦੀ ਨਾਲ ਜਿਸ ਦਿਨ ਬੱਚਾ ਗਿਆ ਉਸ ਤੋਂ ਅਗਲੇ ਦਿਨ ਹੀ, ਉਸੇ ਦਿਨ ਹੀ ਮੈਨੂੰ ਲੱਗਦਾ ਰਾਤੀ ਸਾਢੇ ਦਸ ਵਜੇ ਇਹਨਾਂ ਦਾ ਰਿਸ਼ਤੇਦਾਰ ਉੱਥੇ ਜਲਾਲਾਬਾਦ, ਕੀ ਨਾਂ ਸੀ ਉਹਦਾ? ਗੁਰਪ੍ਰੀਤ ਜੀ। ਗੁਰਪ੍ਰੀਤ ਜੀ, ਉਹ ਮੇਰੇ ਕੋਲ ਆਏ ਸੀ ਕਿ ਮੈਂ ਉਹਨਾਂ ਦੇ ਕੋਲੇ ਬਹਿ ਕੇ ਗ੍ਰਹਿ ਵਿਭਾਗ ਦੇ ਵਿੱਚ ਗੱਲ ਕੀਤੀ ਔਰ ਉਹਨਾਂ ਨੂੰ ਉਸੇ ਵੇਲੇ ਮੇਲ ਕਰਾਈ। ਦੂਸਰੇ ਦਿਨ ਜਾਖੜ ਸਾਹਿਬ ਦਾ ਕਾਲ ਆਈ, ਇਹਨਾਂ ਨਾਲ ਗੱਲ ਵੀ ਹੋਈ ਹੈ ਸਾਡੇ ਪੰਜਾਬ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਨਾਲ, ਔਰ ਮੈਂ ਜਾ ਕੇ ਆਈ ਜੀ ਸਾਹਿਬ ਨਾਲ ਗੱਲ ਕੀਤੀ ਜਿਹੜੇ ਆਪਣੇ ਆਈ ਜੀ ਅਬੋਹਰ ਡਿਵੀਜ਼ਨ ਦੇ ਲੱਗਦੇ ਨੇ, ਔਰ ਆਈ ਜੀ ਸਾਹਿਬ ਨੇ ਫੌਰਨ ਤੌਰ ਤੇ ਉਸੇ ਵੇਲੇ ਉਹਨਾਂ ਵੱਲੋਂ ਕਿਤੇ ਵੀ ਕੁਤਾਹੀ ਨਹੀਂ ਕੀਤੀ ਗਈ। ਉਹ ਕਹਿੰਦੇ ਪ੍ਰਧਾਨ ਜੀ ਆਪ ਅਭੀ ਇਧਰ ਆ ਜਾਓ। ਫਿਰ ਨੌ ਵਜੇ, ਸਵਾ ਨੌ ਵਜੇ ਉਹਨਾਂ ਸੱਦਿਆ ਵੀ ਹੈ ਔਰ ਸਾਰੀ ਪੰਚਾਇਤ ਨਾਲ ਬਹਿ ਕੇ ਪੂਰੀ ਉਹਨਾਂ ਗੱਲ ਕੀਤੀ ਔਰ ਪੂਰਾ ਕੋਆਪਰੇਟ ਕੀਤਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਬੀ ਐਸ ਵੱਲ ਬੀ ਐਸ ਐਫ ਵੱਲੋਂ ਜਾਂ ਸਾਡੇ ਦੇਸ਼ ਦੇ ਜਵਾਨਾਂ ਵੱਲੋਂ ਵੀ ਕਿਤੇ ਵੀ ਕੋਈ ਕਮਜ਼ੋਰੀ ਵਿਖਾਈ ਗਈ ਹੈ, ਪੂਰਾ ਜਿਹੜਾ ਉਹ ਆਪਦੇ ਵੱਲੋਂ ਯਤਨ ਕਰ ਰਹੇ ਨੇ। ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਜਾਰੀ ਹੈ। ਕੱਲ੍ਹ ਵੀ ਜਾਖੜ ਸਾਹਿਬ ਨੇ ਗ੍ਰਹਿ ਵਿਭਾਗ ਦੇ ਵਿੱਚ ਗੱਲ ਕੀਤੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਬੱਚਾ ਸਾਡਾ ਜਲਦੀ ਤੋਂ ਜਲਦੀ ਜਿਹੜਾ ਅੰਮ੍ਰਿਤਪਾਲ ਇੱਥੇ ਘਰ ਦੇ ਵਿੱਚ ਪਹੁੰਚੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਸੇ ਗੱਲੋਂ ਹੀ ਤਕਲੀਫ ਦਿੱਤੀ ਹੈ ਕਿ ਗੱਲ ਸਾਰਿਆਂ ਤੱਕ ਜਿਹੜਾ ਏਰੀਏ ਦੇ ਵਿੱਚ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਆਹ ਜਿਹੜਾ ਮਸਲਾ ਹੋਇਆ ਤੇ ਤਾਂ ਕਿ ਕਿਤੇ ਨਾ ਕਿਤੇ ਕੋਈ ਸੁਰਾਗ ਮਿਲ ਸਕੇ ਬੱਚੇ ਦਾ, ਕੋਈ ਨੂੰ ਕੋਈ ਪਤਾ ਲੱਗ ਸਕੇ, ਕਿਉਂਕਿ ਮੀਡੀਆ ਜ਼ਰੀਏ ਵੀ ਕਈ ਵਾਰੀ ਖਬਰਾਂ ਸੁਣ ਕੇ ਕੋਈ ਪਤਾ ਲੱਗ ਜਾਂਦਾ ਵੀ ਭਾਈ ਬੱਚਾ ਤੁਹਾਡਾ ਕਿੱਥੇ ਹੈ।
ਤੇ ਤੁਹਾਡੇ ਸਾਰਿਆਂ ਦਾ, ਤੁਸੀਂ ਇੱਥੇ ਸਾਰੇ ਅੱਜ ਪਹੁੰਚੇ ਜੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਸਾਰੇ ਦੁਆ ਵੀ ਕਰਿਓ ਵੀ ਜਲਦੀ ਤੋਂ ਜਲਦੀ ਇਸ ਮਾਂ ਦਾ ਬੱਚਾ, ਇਸ ਬਾਪ ਦਾ ਬੱਚਾ ਅੰਮ੍ਰਿਤਪਾਲ ਆਪਦੇ ਘਰ ਵਿੱਚ ਪਰਤੇ ਤੇ ਉਹੀ ਖੁਸ਼ੀਆਂ ਰੌਣਕਾਂ ਇਸ ਘਰ ਦੇ ਵਿੱਚ ਦੁਬਾਰਾ ਆਉਣ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।